ਦੇਵ ਮਾਰਨਾ ਦੇ ਮਾਨ ਰਾਮ ਗੋਪੀਓ ਤੇਰੇ ਆਂਗ ਵਿੱਚ ਆਏ ਭਲੇ ਅਮਰਦਾਸ ਨੇ ਮੇਰੇ ਜੇਹੀ ਸੁਪਾਉ ਕਹੇ ਕੋ ਕਰੇ ਸੋ ਨਾਮ ਆਸੀ ਸੇ ਬਾਤ ਕਰਨੀ ਚਾਹਤੀ ਆ ਮੇਰੇ ਨੀਰੋ ਦੇ ਬੰਦੇ ਚੱਲ ਕੇ ਪੂਰੀ ਵਾਰੀ ਦੇ ਦੇਵਾਂ ਦੇ ਜਮਾਨੇ ਵਿੱਚ ਨਗਰਾਂ ਵਿੱਚ ਜਿਹੜੀਆਂ ਹੁੰਦੀਆਂ ਹੋਣੀਆਂ ਆਸਨਾ ਨਾਮ ਦੀ ਪੌਣੀ ਦਾ ਪੁੱਜੀ ਬਣਦਾ ਨਾਮੀ ਦਾ ਭੰਗ ਦਾ ਨਾਮੀ ਹੋਇਆ ਇਸ ਦੇ ਪਾਰਕਾ ਆਜ਼ੀ ਦੇ ਲੋਕਾਈ ਹੋਈ ਰਹੀ ਸੀ ਜੀ ਗੋਪਾਰ ਦਾ ਪੁੱਜੀ ਜਿਆਦਾ ਤੇ ਜੀਹਾਂ ਨਗਰਾਂ ਦੀਆਂ ਝੁੰਟਾਂ ਦੇ ਵੱਲੋਂ ਸਤੰਨ ਮੋਹਨ ਧਰਮ ਦਾ ਪਾਵਨ ਉਹ ਜੇ ਪਾਰਕਾ ਆਜ਼ੀ ਦੇ ਸੰਸਦਾਂ ਦੇ ਵੱਲੋਂ ਪੁੱਜੀ ਬਾਲੀ ਆਜ਼ੀ ਦੇ ਉਸੇ ਦਿੱਸਾਈ ਦੇਵ ਜੀ ਪਾਣੀ ਜਿਹੜਾ ਪੀਤ ਨੂੰ ਵਿਚਾਰ ਗੁੰਨਕਾਰ ਦਾ ਆਖੀਓ ਜਣਾ ਉਹਦੇ ਪਾਠਾ ਪਰਿਪੁਰਾਣ ਦਾ ਪਾਉਸ ਆਹ ਭਈਆ ਸੰਤਾਂ ਦੇ ਗੁਰਦ੍ਰਵ ਨੇ ਇਹ ਸੁਣਾਉਣਾ ਕਿ ਨਾ ਵੀ ਲਗਦਾ ਉਹ ਤੰਦ ਮਨ ਕਾਮਨਾ ਸਾ ਸੇਵਕ ਦੀ ਜੇਵਾ ਦੀ ਸਤਿਤੀ ਸਾਡੀ ਜੇਵਾ ਪ੍ਰੇਉ ਪੋਣੀ ਅੱਗੇ ਤੋਂ ਸਮਾਜਵਾਦੀ ਸੰਤਾਂ ਦੇ ਰੂਪੇ ਨੇ ਆਂਨਾ ਕੇ ਇਸੇ ਤਰ੍ਹਾਂ ਦੀ ਸੇਵਾ ਦੇ ਚਲਦਿਆਂ ਮਨਵਾ ਨੂੰ ਆਸ ਤੇ ਰੱਖਣਾ ਜੋ ਵੀ ਸੰਤਾ ਸਤਿਗੁਰੂ ਦੀ ਆਪ ਜੀ ਦੇ ਨਾਮ ਤੇ ਨਿਦੰਦ ਪਾਵਣਾ ਇਹੋ ਮਾਛ ਆਮ੍ਰ ਬਨੋ ਕਾਮਨਾ ਪੂਰੀ ਕਰਨ ਤੇ ਇਹ ਪੰਜਾਹ ਧੰਨ ਲੜ ਕੇ ਜੀ ਜਾਨ ਤ ਭਲੇbure ਦੀ ਤੀਸ਼ਾ ਮਹਾਰਾ ਸਾਥ ਜੀ ਨੂੰ ਮਾਣ ਦੀ ਸਰਤਾਂ ਦੇ ਨਾਲ ਪਾਈ ਤੋਂ ਦਸਤਨ ਸੰਧ ਤੇ ਉਹਨਾਂ ਦੇ ਪਰਿਵਾਰਾਂ ਨੂੰ ਧੰਨ ਦੀ ਵਾਜਾ ਜੋ ਉਹ ਬਾਗਲੇ ਮੁਕਤੇ ਵਿੱਚ ਗਏ ਹਨ ਉਹ ਆਪਣੇ ਪਰਿਵਾਰ ਨਾਲ ਚਲੇ ਦੇਵਤੇ ਦੇ ਚਲੇ ਜਾਣਗੇ ਜਿਹੜਾ ਜਨਮ ਜਨਮ ਇੱਥੇ ਪਾਸਾ ਤੇ ਪਾਉਂਦਾ ਹੈ ਜੁਤੀ ਸੰਗਤ ਪਰਵਾਰ ਦੀ ਕੌਂਸਲ ਦੇ ਅੰਦਰੋਂ ਅਰੋਹਨਾਵਾ ਨੂੰ ਦੇਣ ਵਾਲਾ ਤੁਹਾਨੂੰ ਭਾਵੇਂ ਤੁਹਾਡੇ ਯਾਤਰਾ ਆਉਣੇ ਹੋਣ ਪਾਪਨ ਦੀ ਦੇਖੀ ਹੋਵੇ ਤਾਂ ਪਾਉਂਦਾ ਲੋ ਜੋ ਜੀ ਆਖੀ ਦੇ ਗਾ ਕੇ ਸੰਗੂ ਦੀ ਆਵੇ ਸੁਆਲੀ ਗੁਜੀ ਜਾਵੇ ਦੇਖ ਪਾਤੇ ਸੁਣਦੇ ਨਾਏ ਮਾਣੋਣ ਸੁਖ ਹੋਵੇ ਨਾਮ ਜਪ ਕੇ ਨਾਮ ਕਰ ਛੱਡ ਦੇ ਇਕੱਲਾ ਧਾ ਖਾਲਸਾ ਕਰੇਗਾ ਖਾਲਸਾ ਕੀ ਰਹਿਣ ਕੋਏ ਵਾਰ ਹੋਏ ਸਭ ਮਿਲੇਗੇ ਬਚੇ ਸ਼ਰਨ ਜੋਏ ਵਾਹੀ ਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾ कै गेह त्योहार तो वहीं गै की ला जायसु गोविंद दास तो गं की ला जायास गोविंद दास तो